ਟੀ ਟਵੰਟੀ ਵਰਲਡ ਕੱਪ ਦੇ ਫਾਈਨਲ ਵਿੱਚ ਪਹੁੰਚੀ ਹਿੰਦੁਸਤਾਨ ਦੀ ਟੀਮ ਅਤੇ ਇੱਕ ਖਿਡਾਰੀ ਉਸ ਦੇ ਵਿੱਚ ਪੰਜਾਬ ਦਾ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਨੇ ਦਿੱਤੀ ਜਾਣਕਾਰੀ। ਸ਼ਨੀਵਾਰ ਨੂੰ ਪੰਜ ਵਜੇ ਦੇ ਲਗਭਗ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਟੀ ਟਵੰਟੀ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ, ਜੋ ਅੱਜ ਮੈਚ ਹੋਣਗੇ। ਉਹਨਾਂ ਕਿਹਾ ਕਿ ਇਸ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਖਿਡਾਰੀ ਉਸ ਦੇ ਵਿੱਚ ਪੰਜਾਬ ਦਾ ਖੇਡ ਰਿਹਾ ਹੈ। ਇਸ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਵੀ ਇਸ ਦੀ ਕਾਫੀ ਇਸ ਨੂੰ ਲੈ ਕੇ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਨੇ ਕੀ ਕਹਿੰਦੇ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ।
ਜੀ, ਮੈਂ ਕੀ ਕਹਿਣਾ ਤੁਹਾਨੂੰ, ਇੱਕ ਆਪਣੀ ਟੀਮ ਜਿਹੜੀ ਫਾਈਨਲ 'ਚ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਹਿੰਦੁਸਤਾਨ ਦੀ ਟੀਮ ਅੱਜ ਫਾਈਨਲ 'ਚ ਪਹੁੰਚ ਚੁੱਕੀ ਹੈ ਟੀ ਟਵੰਟੀ ਵਰਲਡ ਕੱਪ ਦੇ, ਔਰ ਸਾਨੂੰ ਦੁੱਗਣੀ ਖੁਸ਼ੀ ਹੈ ਵੀ ਸਾਡਾ ਪੰਜਾਬ ਦੇ ਪਲੇਅਰ ਅਰਸ਼ਦੀਪ ਵੀ ਉਹਦੇ ਵਿੱਚ ਹੈ। ਸਾਡੇ ਸੈਕਟਰੀ ਸਾਹਿਬ ਜਿਹੜੇ ਟੀਮ ਦੇ ਨਾਲ ਮੈਨੇਜਰ, ਐਜ਼ ਅ ਮੈਨੇਜਰ ਗਏ ਨੇ, ਉਹ ਵੀ ਉੱਥੇ ਨਾਲ ਨੇ ਤੇ ਇਹ ਖੁਸ਼ੀਆਂ ਦਾ ਮਾਹੌਲ ਹੈ। ਬਹੁਤ ਮਿਹਨਤ ਲੱਗਦੀ ਹੈ ਤੇ ਇਸ ਕਰਕੇ ਮੇਰੇ ਨਾਲ ਸਾਰੇ ਹਿੰਦੁਸਤਾਨੀ ਜਿਹੜੇ ਤਕਰੀਬਨ ਡੇਢ ਸੌ ਕਰੋੜ ਹਿੰਦੁਸਤਾਨੀਆਂ ਨੂੰ ਬਹੁਤ ਖੁਸ਼ੀ ਹੈ ਵੀ ਉਹ ਅੱਜ ਆਪਣੀ ਟੀਮ ਫਾਈਨਲ ਪਹੁੰਚੀ ਹੈ ਤੇ ਅਸੀਂ ਈਸ਼ਵਰ ਕੋਲ ਪ੍ਰਾਰਥਨਾ ਕਰਦੇ ਹਾਂ ਸਾਰੇ ਵੀ ਅਸੀਂ ਇਸ ਤੋਂ ਫਾਈਨਲ ਨੂੰ ਵੀ ਜਿੱਤ ਕੇ ਅਸੀਂ ਬਾਹਰ ਨਿਕਲੀਏ।
ਇਹ ਮੈਚ ਹੁਣ ਕਿਹੜੀ ਜਗ੍ਹਾ ਤੇ ਹੋ ਰਿਹਾ, ਜੇ ਗੱਲ ਕਰੀਏ ਤਾਂ?
ਇਹ ਬਾਰਬਾਡੋਸ ਹੋ ਰਿਹਾ ਹੈ ਔਰ ਇਹ ਅੱਜ ਜਿਹੜਾ ਟੀ ਟਵੰਟੀ ਵਰਲਡ ਕੱਪ ਸੀ, ਇਹ ਯੂ ਐਸ ਏ ਤੇ ਵੈਸਟ ਇੰਡੀਜ਼ ਦੇ ਵਿੱਚ ਚੱਲ ਰਿਹਾ ਹੈ ਔਰ ਬਹੁਤ ਹੀ ਅੱਛੇ ਤਾਦਾਦ ਤੇ ਲੋਕਾਂ ਨੇ ਜੋਸ਼ ਦੇ ਨਾਲ ਜੋ ਹਿੰਦੁਸਤਾਨ ਦੀ ਟੀਮ ਨੇ ਹੁਣ ਤੱਕ ਪਰਫਾਰਮੈਂਸ ਕੀਤੀ ਹੈ, ਬਹੁਤ ਖੁਸ਼ੀ ਜਤਾਈ ਹੈ ਔਰ ਉਹਨਾਂ ਦੀ ਮਿਹਨਤ ਨੂੰ ਰੰਗ ਲਾਉਣਗੇ ਖੁਸ਼ੀ ਮਨਾ ਕੇ ਹਿੰਦੁਸਤਾਨ ਦੇ ਲੋਕ।
ਆਪਣਾ ਮੈਚ ਕਦੋਂ ਹੋ ਰਿਹਾ ਹੈ? ਜੇ ਆਪਾਂ ਗੱਲ ਕਰੀਏ ਕਿੰਨੀਆਂ ਕਲਾਸਾਂ ਦੇ ਵੀ ਅਸੀਂ ਜਿੱਤ
ਇਹ ਅੱਜ ਹੀ ਸ਼ਾਮ ਨੂੰ ਮੈਚ ਹੈ, ਸ਼ਾਮ ਨੂੰ ਅੱਜ ਫਾਈਨਲ ਹੈਗਾ, ਅੱਜ ਫਾਈਨਲ ਹੋ ਜਾਏਗਾ ਇੱਥੇ ਔਰ ਬਹੁਤ ਵਧੀਆ ਮੈਚ, ਸਾਨੂੰ ਉਮੀਦ ਹੈ ਸਾਡੇ ਹਿੰਦੁਸਤਾਨ ਦੇ ਪਲੇਅਰ ਖੇਲਣਗੇ।
ਜੀ, ਮੈਂ ਤਾਂ ਇੱਕ ਸ਼ੇਰੇ ਪੰਜਾਬ ਕੱਪ ਹੁਣੇ ਹੋ ਕੇ ਹਟਿਆ ਪਿੱਛੇ ਹੀ, ਉਹਦੀ ਆਪਣਾ ਕਾਫੀ ਚਰਚਾ ਹੈ ਲੋਕਾਂ ਵਿੱਚ। ਕੀ ਕਹਿਣਾ ਚਾਹੁੰਦੇ ਹੋ, ਇੰਨਾ ਸਕਸੈਸ ਹੋਇਆ, ਕੀ ਕਹਿਣਾ ਚਾਹੁੰਦੇ ਬਾਰੇ?
ਦੇਖੋ, ਇਹ ਜਿਹੜਾ ਸ਼ੇਰੇ ਪੰਜਾਬ ਕੱਪ ਹੈ, ਇਹ ਸੀਜ਼ਨ ਟੂ ਹੁਣ ਹੋਇਆ ਹੈ ਔਰ ਬਹੁਤ ਹੀ ਸਕਸੈਸ ਹੋਇਆ। ਸਾਨੂੰ ਸਭ ਤੋਂ ਵੱਡੀ ਖੁਸ਼ੀ ਇਸ ਦੀ ਹੈ ਵੀ ਲੋਕ ਇਹਨੂੰ ਅੱਜ ਹੀ ਆਈਪੀਐਲ ਦੇ ਨਾਲ ਜੋੜਦੇ ਆ। ਜਦੋਂ ਵੀ ਕੋਈ ਸਵਾਲ ਹੁੰਦਾ ਹੈ ਕਿਸੇ ਵੀ, ਚਾਹੇ ਜਰਨਲਿਸਟ ਦਾ ਹੁੰਦਾ ਹੈ, ਚਾਹੇ ਇੱਕ ਆਮ ਬੰਦੇ ਦਾ ਹੁੰਦਾ ਹੈ, ਚਾਹੇ ਕ੍ਰਿਕਟ ਫਰੈਟਰਨਿਟੀ ਦੇ ਵਿੱਚ ਹੁੰਦਾ ਹੈ, ਕੋਈ ਵੀ ਸਵਾਲ ਕਰਦਾ ਤੇ ਸਾਡੇ ਕੱਪ ਦੀ ਚਰਚਾ ਇੱਕ ਆਈਪੀਐਲ ਦੇ ਨਾਲ ਜੁੜਦੀ ਹੈ। ਇਸ ਕਰਕੇ ਉਹ ਬਹੁਤ ਹੀ ਸਕਸੈਸ ਹੋਇਆ। ਮੈਂ ਮੇਰੇ ਨਾਲ ਸਾਡੇ ਆਫਿਸ ਬੀਅਰਰਸ, ਜਿਵੇਂ ਇੱਥੇ ਮਿਸਟਰ ਬਾਂਗਾ ਸਾਹਿਬ ਨੇ, ਸੁਰਜੀਤ ਸਿੰਘ ਜੀ ਨੇ, ਸੁਨੀਲ ਗੁਪਤਾ ਜੀ ਨੇ, ਸਭ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਇਸ ਉਹਨਾਂ ਸਭ ਦੀ ਮਿਹਨਤ ਸਦਕਾ ਇਹ ਕੱਪ ਇੰਨਾ ਸਕਸੈਸ ਹੋਇਆ। ਔਰ ਇਹ ਟੀਮ ਵਰਕ ਹੁੰਦਾ ਹੈ, ਇਹ ਕੋਈ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਇਹ ਟੀਮ ਵਰਕ ਦਾ ਕੰਮ ਹੈ ਔਰ ਇਹ ਬਹੁਤ ਹੀ ਅੱਛਾ ਸਕਸੈਸ ਹੋਇਆ। ਔਰ ਪੰਜਾਬ ਦੇ ਪਲੇਅਰ, ਸਾਨੂੰ ਉਮੀਦ ਹੈ ਵੀ ਚਾਰ ਪੰਜ ਪਲੇਅਰ ਹੋਰ ਇੰਡੀਆ ਦੀ ਟੀਮ ਜਾਣਗੇ, ਜਿਵੇਂ ਹੁਣੀ ਅਭਿਸ਼ੇਕ ਸ਼ਰਮਾ ਅਹ ਜ਼ਿੰਬਾਬਵੇ ਦੇ ਟੂਰ ਤੇ ਉਹਦਾ ਵੀ ਨਾਮ ਆ ਗਿਆ। ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਇਸ ਕਰਕੇ ਇਹ ਇੱਕ ਇਹੋ ਜਿਹਾ ਕੱਪ ਹੈ, ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਪੰਜਾਬ ਦੇ ਪਲੇਅਰਸ ਨੂੰ ਬਹੁਤ ਜ਼ਿਆਦਾ ਓਪਰਚੁਨਿਟੀਜ਼ ਮਿਲਦੀ ਹੈ ਅੱਗੇ ਜਾਣ ਦੀ। ਔਰ ਤੁਸੀਂ ਪਿਛਲੇ ਇਸ ਸਾਲ ਤੇ ਪਿਛਲੇ ਸਾਲ ਦੇਖਿਆ ਵੀ ਹੋਵੇਗਾ ਵੀ ਇੱਥੋਂ ਬੱਚੇ ਈਵਨ ਆਈਪੀਐਲ ਤੇ ਤੇ ਇੰਡੀਆ ਟੀਮ ਦੇ ਵਿੱਚ ਜਾ ਰਹੇ ਨੇ।
ਕਿੰਨੇ ਕੁ ਜਿਹੇ ਵੀ ਅੱਜ ਤੱਕ ਹੈਗੇ ਜੇ ਆਪਾਂ ਕਰਕੇ ਪਲੇਅਰ ਆਪਣੇ ਪੰਜਾਬ ਦੇ?
ਦੇਖੋ, ਪੰਜਾਬ ਦੇ ਪਲੇਅਰ ਤਕਰੀਬਨ ਆਈਪੀਐਲ ਤੇ ਇੰਡੀਆ ਦੀ ਬਾਕੀ ਜਿਹੜੀ ਆਪਣੀ ਮੇਨ ਟੀਮ ਹੈ, ਚਾਹੇ ਅੰਡਰ ਨਾਈਨਟੀਨ ਹੈ ਜਾਂ ਮੇਨ ਟੀਮ ਹੈ ਜਾਂ ਜਿਹੜੇ ਟੂਰਸ ਆਉਂਦੇ ਨੇ ਉਹ ਚ ਮਿਲਾ ਲਈਏ ਤਾਂ ਤਕਰੀਬਨ ਦਸ ਤੋਂ ਪੰਦਰਾਂ ਪਲੇਅਰ ਆਪਣੇ ਪੰਜਾਬ ਦੇ ਉੱਥੇ ਜਾ ਰਹੇ ਨੇ। ਇਹ ਇੱਕ ਸਟੇਟ ਤੋਂ ਇੰਨੇ ਪਲੇਅਰ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਔਰ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਪੰਜਾਬ ਦੇ ਬੱਚੇ, ਲੋਕੀ ਕਹਿੰਦੇ ਸੀ ਇਹ ਬਹੁਤ ਪਿੱਛੇ ਰਹਿ ਗਏ, ਬਟ ਮੈਂ ਕਹਿੰਦਾ ਵੀ ਅਸੀਂ ਦਾਅਵਾ ਕਰਦੇ, ਪਿਛਲੇ ਸਾਲ ਵੀ ਦੇਖੋ, ਇਸ ਸਾਲ ਵੀ ਦੇਖੋ, ਪੰਜਾਬ ਦੇ ਬੱਚਿਆਂ ਨੇ ਕ੍ਰਿਕਟ ਦੇ ਵਿੱਚ ਬਹੁਤ ਅੱਗੇ ਨਾਮ ਕਮਾਇਆ ਔਰ ਮੈਨੂੰ ਉਮੀਦ ਹੈ ਵੀ ਇਸੇ ਤਰ੍ਹਾਂ ਹੀ ਇਹ ਨਾਮ ਅੱਗੇ ਕਮਾਉਂਦੇ ਰਹਿਣਗੇ।